ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਸਮਾਜ ਦੇ ਸਾਰੇ ਵਰਗਾਂ ਦੇ ਉਥਾਨ ਦੀ ਨੀਤੀ ਤਹਿਤ ਜਲਾਲਾਬਾਦ ਦੇ ਵਿੱਚ ਰੇੜ੍ਹੀ ਫੜੀ ਮਾਰਕੀਟ ਦਾ ਨੀਂਹ ਪੱਥਰ ਰੱਖਿਆ ਗਿਆ, ਜੋ ਕਿ 3 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਈ ਜਾ ਰਹੀ ਹੈ। ਜਲਾਲਾਬਾਦ ਤੋਂ ਵਿਧਾਇਕ ਗੋਲਡੀ ਕੰਬੋਜ ਦੇ ਵੱਲੋਂ ਇਹ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਬੋਲਦਿਆਂ ਵਿਧਾਇਕ ਨੇ ਕਿਹਾ ਹੈ ਕਿ ਰੇੜ੍ਹੀ ਫੜੀ ਸਮਾਜ ਦਾ ਇੱਕ ਮਹੱਤਵਪੂਰਨ ਵਰਗ ਹੈ, ਜਿਸ ਨੂੰ ਪਿਛਲੀਆਂ ਸਰਕਾਰਾਂ ਦੇ ਵਿੱਚ ਹਮੇਸ਼ਾ ਅਣਗੌਲਿਆ ਕੀਤਾ ਗਿਆ ਸੀ, ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨੂੰ ਉਚਿਤ ਮੰਚ ਮੁਹੱਈਆ ਕਰਵਾਉਣ ਦੀ ਇਹ ਪਹਿਲ ਕੀਤੀ ਗਈ ਹੈ।
ਇਸ ਜਗ੍ਹਾ ਤੇ ਰੇੜਾ ਫੜੀ ਬੰਨੀ ਆ ਜਿੱਥੇ ਉਜਾੜ ਹੋਇਆ ਕਰਦਾ ਸੀ, ਔਰ ਮੈਂ ਖੁਸ਼ਕਿਸਮਤ ਹਾਂ ਵੀ ਮੈਂ ਉਹਨਾਂ ਪਰਿਵਾਰਾਂ ਦਾ ਲਈ ਕੁਝ ਕਰ ਸਕਿਆ ਜਿਹੜੇ ਵਿਚਾਰੇ ਸਾਰੀ ਜ਼ਿੰਦਗੀ ਧੁੱਪੇ ਖੜ੍ਹਦੇ ਆ। ਸੋ ਬਹੁਤ ਬਹੁਤ ਧੰਨਵਾਦ ਸਾਡੀ ਮਾਨਯੋਗ ਆਮ ਆਦਮੀ ਪਾਰਟੀ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਖੁੱਡੀਆਂ ਸਾਹਿਬ ਦਾ ਔਰ ਮਾਨਯੋਗ ਬਰਸਰ ਸਾਹਿਬ ਦਾ। ਸਪੈਸ਼ਲੀ ਧੰਨਵਾਦ ਹੈ ਸਾਡੇ ਮਾਨਯੋਗ ਦੇਵਰਾਜ ਸ਼ਰਮਾ ਜੀ ਦਾ, ਚੇਅਰਮੈਨ ਮਾਰਕੀਟ ਕਮੇਟੀ ਜਲਾਲਾਬਾਦ, ਜਿਨ੍ਹਾਂ ਨੇ ਬੂਟਾ ਲਾਇਆ ਤੇ ਅੱਜ ਬੂਟਾ ਸਾਰਿਆਂ ਨੂੰ ਫੁੱਲ ਦੇਈ ਜਾਂਦਾ ਹੈ, ਕਿਸੇ ਨੂੰ ਫਲ ਦੇਈ ਜਾਂਦਾ ਹੈ। ਸੋ ਗਰੀਬ ਘਰਾਂ ਨੇ ਪਾਰਟੀ ਬਣਾਈ ਸੀ, ਉਹਨਾਂ ਨੇ ਵੋਟਾਂ ਪਾ ਕੇ ਸ਼ਾਇਦ ਸਾਨੂੰ ਕਾਮਯਾਬ ਕਰਤਾ। ਬਹੁਤ ਲੋਕਾਂ ਨੇ ਵੋਟਾਂ ਪਾਈਆਂ, ਕਿਸੇ ਨੇ ਆਪਦੇ ਪੱਲਿਓਂ ਕੋਈ ਚਾਹ ਪਿਆ ਸਕਦਾ ਸੀ, ਕਿਸੇ ਨੇ ਆਪਦੇ ਪੱਲਿਓਂ ਕੋਈ ਤੇਲ ਬਾਲ ਸਕਦਾ ਸੀ, ਕੋਈ ਸਾਈਕਲ 'ਤੇ ਵੋਟ ਮੰਗਦਾ ਸੀ, ਕੋਈ ਮੋਟਰਸਾਈਕਲ 'ਤੇ ਮੰਗਦਾ ਸੀ। ਜਿੱਦਣ ਪਹਿਲੇ ਦਿਨ ਵੋਟ ਮੰਗਣ ਆਇਆ ਸੀ ਤਾਂ ਮੈਨੂੰ ਰੇਹੜੀ ਫੜੀ ਵਾਲਿਆਂ ਤੋਂ ਵੋਟ ਮੰਗਣ ਵਾਸਤੇ ਗਿਆ ਸੀ, ਤਾਂ ਸਾਰੇ ਚਿੱਕੜ 'ਚ ਬੈਠੇ ਸੀ। ਪਹਿਲਾਂ ਅਸੀਂ ਉਹਨਾਂ ਲਈ 1.25 ਕਰੋੜ ਦਾ ਇੱਕ ਸ਼ੈੱਡ ਬਣਾ ਕੇ ਦਿੱਤਾ, ਔਰ ਜਦੋਂ ਵੀ ਮੀਂਹ ਆਉਂਦਾ ਹੁਣ ਉਹਨਾਂ ਨੂੰ ਚਿੱਕੜ ਦਿੱਕਤ ਨਹੀਂ ਆਉਂਦੀ, ਗਰਮੀ ਵੀ ਹੋਊਗੀ ਤਾਂ ਵਿਚਾਰੇ ਛਾਵੇਂ ਖੜਨਗੇ। ਉਸੇ ਤਰ੍ਹਾਂ ਜਲਾਲਾਬਾਦ ਦੇ ਟ੍ਰੈਫਿਕ ਨੂੰ ਵੇਖਦੇ ਹੋਏ ਬਹੁਤ ਸੋਚ ਸਮਝ ਕੇ ਉਪਰਾਲਾ ਕੀਤਾ ਵੀ ਆਪਾਂ ਕਿਉਂ ਨਾ ਰੇਹੜੀ ਫੜੀ ਸਾਰੀਆਂ ਸ਼ਿਫਟ ਕਰ ਦਿੱਤੀਆਂ ਜਾਣ, ਬਾਜ਼ਾਰ ਵੀ ਖੁੱਲ੍ਹੇ ਹੋ ਜਾਣਗੇ ਔਰ ਗਰੀਬਾਂ ਨੂੰ ਸਾਰੀ ਜ਼ਿੰਦਗੀ ਕਿਸੇ ਦੀ ਗੁਲਾਮੀ ਕਰਨ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਮਹੀਨਾ ਜਾਂ ਹਫ਼ਤਾ ਦੇਣ ਦੀ ਲੋੜ ਨਹੀਂ ਪੈਣੀ। ਮਾਨਯੋਗ ਸਾਡੇ ਐਕਸੀਅਨ ਸਾਹਿਬ ਨੇ ਬਹੁਤ ਚੰਬਾ ਰਾਮ ਅੰਕਲ ਉਹਨਾਂ ਸਾਰਿਆਂ ਨੇ ਰਲ ਮਿਲ ਕੇ ਪ੍ਰਪੋਜ਼ਲ ਬਣਾਈ ਵੀ ਕੀ ਕਰ ਸਕਦੇ ਹਾਂ। ਸੋ ਫਿਰ ਅਸੀਂ ਪਹਿਲਾਂ ਜਗ੍ਹਾ ਆਇਡੈਂਟੀਫਾਈ ਕਰੀ, ਕਈ ਅਫਸਰ ਸਾਹਿਬਾਨ ਸਮਝਦੇ ਨਹੀਂ ਸੀ ਐਂ ਵੀ ਕਿਵੇਂ ਹੋ ਸਕਦਾ ਹੈ। ਫਿਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਰਿਕੁਐਸਟ ਕਰੀ, ਉਹਨਾਂ ਨੇ ਸਪੈਸ਼ਲ ਪ੍ਰਪੋਜ਼ਲ ਬਣਾ ਕੇ ਦਿੱਤੀ। ਪੰਜਾਬ ਦੀ ਪਹਿਲੀ ਰੇੜਾ ਫੜੀ ਹੈ ਜਿਹੜੀ ਗ੍ਰੇਨਾਈਟ ਮਾਰਬਲ ਨਾਲ ਬਣੇਗੀ। ਕਿਉਂ ਜੀ ਐਕਸੀਅਨ ਸਾਹਿਬ?
ਕਿੰਨੇ ਸਮੇਂ 'ਚ ਸਾਰੇ ਤਿਆਰ ਹੋ ਜਾਏਗੀ?
8-9 ਮਹੀਨੇ ਦਾ ਟਾਈਮ ਹੈ। ਸੋ ਟਾਈਮ ਜਦੋਂ ਸਟਾਰਟ ਹੋਣਾ ਹੀ ਔਖਾ ਹੈ, ਪੂਰਾ ਕਰਨਾ ਤਾਂ ਕੋਈ ਔਖਾ ਨਹੀਂ। ਅਸੀਂ ਸ਼ਾਇਦ ਮਹੀਨਾ ਪਹਿਲਾਂ ਵੀ ਕਰਾ ਦਈਏ, ਜਿਵੇਂ ਬਾਕੀ ਕੰਮ ਹੋਏ ਆ ਤੁਹਾਡੇ ਸਾਹਮਣੇ ਹੀ ਹੈ। ਸੋ ਬਹੁਤ ਕਿਸਮਤ ਵਾਲੇ ਆ ਜਦੋਂ ਇਹ ਜਿਹਾ ਕੰਮ ਕਰਨ ਦਾ ਮੌਕਾ ਮਿਲਦਾ ਹੈ। ਸਾਰੀ ਟੀਮ ਨੇ ਦਿਨ ਰਾਤ ਜਾਗ ਕੇ ਪ੍ਰਪੋਜ਼ਲ ਬਣਾਈਆਂ। ਕੁਛ ਟੈਕਨੀਕਲੀ ਬੜੀਆਂ ਇਸ਼ੂ ਸੀ ਇੱਥੇ, ਫੋਰੈਸਟ ਦਾ ਇਸ਼ੂ ਸੀ, ਹੋਰ ਬੜੀਆਂ ਚੀਜ਼ਾਂ ਸੀ। ਸੋ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ। ਸਾਡੇ ਐਸਡੀਓ ਸਾਹਿਬ, ਐਕਸੀਅਨ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਾਰੇ ਤੁਹਾਡੇ ਸਾਹਮਣੇ ਆਏ ਹਾਂ। ਸੋ ਮੈਂ ਇਹ 3 ਕਰੋੜ, 2 ਕਰੋੜ 95 ਲੱਖ ਦਾ ਹੈ।
ਕਿੰਨੇ ਲੱਖ ਦਾ ਪ੍ਰੋਜੈਕਟ ਇੱਥੇ?
ਉਹਦੇ ਉੱਪਰ ਕੁਝ ਮੇਰੇ ਖਿਆਲ 25 ਦਾ 3 ਕਰੋੜ ਦੇ ਉੱਪਰ ਹੈ ਪ੍ਰੋਜੈਕਟ ਜਿਹੜਾ ਟੋਟਲ ਬਣਨਾ ਹੈ ਔਰ ਪੂਰੇ ਸ਼ੈੱਡ ਪਾ ਕੇ ਪ੍ਰੋਪਰ ਉਹਨਾਂ ਲਈ ਬੈਠਣ ਦਾ ਸਾਰਾ ਸਿਸਟਮ ਹੈ। ਬੇਫਿਕਰ, ਜਦੋਂ ਬਣੂਗੀ ਤੁਹਾਡੇ ਸਾਹਮਣੇ ਇੱਕ ਵੱਖਰੀ ਚੀਜ਼ Jalalabad ਹੈ ਜਿਹੜੀ ਕਦੇ ਕਿਸੇ ਨੇ ਸੋਚੀ ਨਹੀਂ ਹੋਣੀ।
ਉੱਥੇ ਹੀ ਦੂਜੇ ਪਾਸੇ ਮਾਰਕੀਟ ਕਮੇਟੀ ਚੇਅਰਮੈਨ ਦੇ ਵੱਲੋਂ ਗੋਲਡੀ ਕੰਬੋਜ ਅਤੇ ਮਾਨ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਗੋਲਡੀ ਜੀ ਦੇ ਪ੍ਰਯਤਨਾਂ ਸਦਕਾ, ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਮੰਡੀ ਬੋਰਡ ਦੇ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ ਔਰ ਬਰਸਟ ਸਾਹਿਬ ਦੇ ਯਤਨਾਂ ਸਦਕਾ ਇਹ ਜੋ 3 ਕਰੋੜ ਰੁਪਇਆ ਜਿਹੜਾ ਤੁਹਾਡੇ ਸਾਰੇ ਭਰਾਵਾਂ ਦੇ ਲਈ Jalalabad ਸ਼ਹਿਰ ਲਈ ਆਇਆ ਹੈ। ਜਿੱਥੇ ਸਾਡੇ ਐਮਐਲਏ ਸਾਹਿਬ ਦੱਸ ਰਹੇ ਸੀ ਵੀ ਰੇਹੜੀ ਫੜੀ ਵਾਲਿਆਂ ਦੇ, ਉੱਥੇ ਮੈਂ ਇੱਕ ਹੋਰ ਵੀ ਬੇਨਤੀ ਕਰਨੀ ਚਾਹਾਂਗਾ ਕਿ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਸਾਲਵ ਹੋਵੇਗੀ, ਕਿਉਂਕਿ ਬਾਜ਼ਾਰ ਜਿਹੜੇ ਨੇ ਉਹ ਬੜੇ ਭੀੜੇ ਨੇ, ਦੁਕਾਨਦਾਰ ਵੀ ਆਪਣੀ ਹੈਸੀਅਤ ਤੋਂ ਵੱਧ ਅੱਗੇ ਸਮਾਨ ਲਗਾ ਲੈਂਦੇ ਨੇ ਔਰ ਜਿਹੜਾ ਕੋਈ ਗਾਹਕ ਆਉਂਦਾ ਉਹ ਵੀ ਆਪਣਾ ਵਹੀਕਲ ਉੱਥੇ ਖੜ੍ਹਾ ਕਰ ਲੈਂਦਾ ਤੇ ਟ੍ਰੈਫਿਕ ਦੀ ਸਮੱਸਿਆ ਵੀ ਜਿਹੜੀ ਹੈ ਨਾ ਉਹ ਵੀ ਹੱਲ ਹੋ ਗਈ। ਮੈਂ ਤੁਹਾਨੂੰ ਸਾਰਿਆਂ ਮਾਧਿਅਮ ਰਾਹੀਂ, ਸਤਿਕਾਰਯੋਗ ਪੱਤਰਕਾਰ ਭਾਈਚਾਰੇ ਦੇ ਰਾਹੀਂ ਸੰਦੇਸ਼ ਦੇਣਾ ਚਾਹਾਂਗਾ ਕਿ ਸਾਰਿਆਂ ਦੇ ਫਾਇਦੇ ਵਾਸਤੇ ਔਰ ਆਉਣ ਵਾਲੇ ਸਮੇਂ ਵਾਸਤੇ ਸਾਨੂੰ ਇਸੇ ਤਰ੍ਹਾਂ ਸਾਥ ਸਹਿਯੋਗ ਦਿੰਦੇ ਰਹੋ ਤਾਂ ਜੋ ਸ਼ਹਿਰ ਨੂੰ ਫੇਰ ਆਪਾਂ ਇੱਕ ਵਧੀਆ ਬਣਾ ਸਕੀਏ ਤੇ ਪੰਜਾਬ ਨੂੰ ਨਵਾਂ ਪੰਜਾਬ ਬਣਾ ਸਕੀਏ। ਸ਼ੁਕਰੀਆ।
ਰੇਹੜੀਆਂ ਉਹ ਇੱਥੇ ਲੱਗਣਗੀਆਂ ਸਾਰੀਆਂ?
ਜੀ ਸਰ, ਜਿੰਨੀਆਂ ਵੀ ਬਾਜ਼ਾਰ ਦੀਆਂ ਰੇਹੜੀਆਂ ਫੜੀਆਂ ਨੇ ਉਹ ਸਾਰੀਆਂ ਇੱਥੇ ਲੱਗਣ।
ਦੱਸ ਦਈਏ ਕਿ ਪੰਜਾਬ ਸਰਕਾਰ ਦਾ ਇੱਕ ਹੀ ਉਦੇਸ਼ ਹੈ ਕਿ ਸਮਾਜ ਦੇ ਸਾਰੇ ਵਰਗ ਤਰੱਕੀ ਕਰਨ ਅਤੇ ਸਭ ਨੂੰ ਤਰੱਕੀ ਦੇ ਬਰਾਬਰ ਮੌਕੇ ਮਿਲਣ, ਜਿਸ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਆਏ ਦਿਨ ਹੀ ਨਿਵੇਕਲੀਆਂ ਪਹਿਲਾਂ ਕੀਤੀਆਂ ਜਾ ਰਹੀਆਂ ਨੇ ਤੇ ਲੋਕ ਇਸ ਦਾ ਲਾਹਾ ਵੀ ਲੈ ਰਹੇ ਨੇ। Jagbani ਟੀਵੀ ਦੇ ਲਈ Jalalabad ਤੋਂ ਆਦਰਸ਼ ਜੋਸ਼ਨ ਦੀ ਰਿਪੋਰਟ।